ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਲਓ ਜੀ ਮਿੱਤਰੋ, ਕਣਕ ਦੇ ਸੀਜ਼ਨ ਦੀ ਟੁੱਟੀ ਹੋਈ ਸੀ ਕਿਤੇ ਬੈੱਡ ਵਾਲੀ ਸ਼ਾਫਟ, ਤੇ ਕੱਲ੍ਹ ਜਾਂ ਚੱਲੀ ਮਸ਼ੀਨ ਕਿਤੇ ਸ਼ਾਮਾਂ ਨੂੰ, ਇੱਕ ਦੋ ਗੇੜੇ ਰਹਿੰਦੇ ਹੋਣਗੇ ਤੇ ਸ਼ਾਫਟ ਟੁੱਟ ਗਈ ਤੀ, ਤੇ ਅੱਜ ਸਵੇਰੇ ਦੇਖੀ ਤੇ ਹੁਣ ਲਿਆ ਕੇ ਬਦਲੀ ਆ। ਆਹ ਦੇਖੋ, ਸੀਪਾਂ ਸੂਪਾਂ ਕੱਢੀਆਂ ਨੇ। ਚਲੋ, ਪਹਿਲਾਂ ਹੀ ਪਤਾ ਲੱਗ ਗਿਆ ਟਾਈਮ ਨਾਲੇ, ਤੇ ਇੱਕੋ ਦਿਨ ਹਲੇ ਚਲਾਈ ਤੀ, ਹੋ ਜਾਂਦਾ ਹੁੰਦਾ ਕਈ ਵਾਰੀ, ਕੋਈ ਬੜੀ ਗੱਲ ਨਹੀਂ, ਮਸ਼ੀਨਰੀ ਹੈ, ਇਹ ਨਹੀਂ ਕੋਈ ਚੱਕਰ ਹੈ। ਤੇ ਪਾਤੀ ਸ਼ਾਫਟ ਲਿਆ ਕੇ ਨਵੀਂ, ਤੇ ਬੰਦੇ ਚਾਹ ਪਾਣੀ ਪੀਣ ਗਏ ਨੇ, ਹੁਣ ਕਰਦੇ ਨੇ ਇਹਨੂੰ ਫਿੱਟ ਕਰਕੇ ਜਾਣਾ ਵੱਢਣ। ਤੇ ਸੀਪ ਬਦਲਤੀ ਹੁਣ ਆਪਾਂ 22 ਵਾਲੀ ਕੱਢ ਕੇ, 22 ਤੋਂ ਉੱਪਰ ਵਾਲਾ ਸਾਈਜ਼ 24 ਵਾਲਾ, 24 ਤੋਂ ਥੋੜ੍ਹਾ ਜਿਹਾ ਨੀਚੇ ਹੁੰਦਾ, ਵਿਚਾਲਲਾ ਜਿਹਾ ਮੇਲ ਦੇ ਝਰਨੇ ਨੇ, ਉਹ ਪਾ ਰਹੇ ਆ। ਆਹ ਦੇਖੋ, ਆਹ ਆਪਾਂ ਕੱਢਤੀਆਂ। ਜਿਹੜਾ ਹਲੇ ਨਰਮ ਆ ਨਾ ਮੱਕੀ, ਉਹਦੇ ਕਰਕੇ ਆਪਣੇ ਕੋਲ ਦੋਏ ਮੇਲ ਦੇ ਜਾਂ ਸੁੱਕ ਗਈ, ਫਿਰ ਉਹ ਚੱਲ ਜਾਣਗੇ। ਜਿੰਨਾ ਚਿਰ ਨਰਮ ਆ, ਓਨਾ ਚਿਰ ਆਪਾਂ ਇਹ ਪਾ ਦੇਣੇ ਨੇ। ਆਹ ਦੇਖੋ, ਆਹ ਝਰਨਾ ਪਾਉਣਾ ਤੇ ਆਹ ਕੱਢਿਆ, ਆਹ ਦੇਖੋ, ਆਹ ਕੱਢਿਆ। ਇਹਦੇ ਵਿੱਚ 22 ਨੰਬਰ ਦਾ ਨਟ ਪੈਂਦਾ ਤੇ ਉਹਦੇ 'ਚ 22 ਰਹਿੰਦਾ ਢਿੱਲਾ ਤੇ 24 ਪੂਰਾ ਪੂਰਾ ਚੂੜੀ ਚੜ੍ਹਦਾ। ਇਹ ਵਿਚਾਲਲਾ ਜਿਹਾ ਮੇਲ ਹੁੰਦਾ, ਇਹ ਪਾ ਦੇਣਾ ਆਪਾਂ ਨੇ। ਜਿਹੜੀ ਮਾੜੀ ਮੋਟੀ ਪ੍ਰੋਬਲਮ ਦਾਣੇ ਦੀ ਜੇ ਹੋਈ ਵੀ, ਪਰ ਵੈਸੇ ਕੱਲ੍ਹ ਤਾਂ ਆਈ ਨਹੀਂ, ਕਿਉਂਕਿ ਉਹ ਸੁਕਾਈ ਵੀ ਤੀ, ਹੋ ਸਕਦਾ ਵਧੀਆ ਤਕੜੀ ਮੱਕੀ ਦੇ ਵਿੱਚ ਆਵੇ, ਉਹਦੇ ਕਰਕੇ ਆਪਾਂ ਪਹਿਲਾਂ ਹੀ ਇਹ ਪਾ ਦੇਣਾ। ਇਹ ਬੰਦਿਆਂ ਨੇ ਗਲਤੀ ਨਾਲ ਉਹ ਪਾਤੇ ਤੇ ਅਸਲ 'ਚ ਪਹਿਲਾਂ ਇਹੀ ਪਾਈ ਹੁੰਦੇ ਹਾਂ ਆਪਾਂ। ਇਹਨਾਂ ਜਿਹੜੇ ਮੂਹਰੇ ਪਏ ਤੀ ਚੱਕ ਕੇ ਲੱਡੂ ਉਹਨਾਂ ਨੇ ਪਾਤੇ ਤੇ ਇਹਨਾਂ ਨੂੰ ਕਿਹਾ ਵੀ ਕੱਢ ਦਿਓ, ਇਹ ਪਾਉਣੇ ਨੇ। ਬਾਕੀ ਕੰਮ ਓਕੇ ਆ ਰਿਪੋਰਟ। ਮਿੱਤਰੋ, ਕਰੋ ਚੈੱਕ, Holland ਆਪਾਂ ਕਾਹਤੇ ਨਹੀਂ ਚਲਾਈ, ਇਸ ਕਰਕੇ ਨਹੀਂ ਚਲਾਈ। ਇੱਕ ਤਾਂ ਬਾਸਕਟ ਬਦਲਣੇ ਵਾਲੀ ਸੀ ਇਹਦੀ ਤੇ ਇੱਕ ਕਟਰ ਆਉਣੇ ਵਾਲਾ ਮਿੱਤਰੋ, ਜਿਹੜੀ ਮੇਨ ਗੱਲ ਹੈ, ਕਟਰ ਆ ਜਾਵੇ, ਉਹ ਤੋਂ ਬਾਅਦ ਚਲਾਵਾਂਗੇ। ਬਾਸਕਟ ਮੱਕੀ ਵਾਲੀ ਪਾ ਲਈ, ਤੁਹਾਡੇ ਸਾਹਮਣੇ ਆ। ਆਹ ਲਓ, ਕਰੋ ਚੈੱਕ।
ਆ ਅੰਦਰ ਰੱਖ ਦੇ।
ਆਹ ਫੀਡਰ ਖੋਲ੍ਹਿਆ ਹੋਇਆ।
ਇਹਦਾ ਸਪੇਅਰ ਆ।
ਤੇ ਜੈਕ ਦੇਖੋ ਤੁਸੀਂ, ਨਾਲ ਦਿੱਤਾ ਜਿਹੜਾ ਕਿੱਦਾਂ ਦਾ, ਛੋਟਾ ਜਿਹਾ। ਕਰੋ ਚੈੱਕ। ਵੱਡੀ ਸੀਪ ਇਹਦੇ ਮਗਰ ਪੈਂਦੀ ਆ ਤੇ ਛੋਟੀ ਸੀਪ ਇਹਦੇ ਮੂਹਰੇ ਪੈਂਦੀ ਆ। ਉਹ ਦੇਖੋ। ਤੇ ਗੁੱਟ ਕੇ ਦੇਖੋ। ਕਰੋ ਚੈੱਕ, ਸੀਪਾਂ ਖੁੱਲ੍ਹਦੀਆਂ ਤੇ ਬੰਦ ਹੁੰਦੀਆਂ, ਕੋਈ ਚਾਬੀ ਨਹੀਂ ਚੱਕਣੀ, ਕੋਈ ਪਾਨਾ ਨਹੀਂ ਚੱਕਣਾ। ਲਓ, ਇਹ ਆ ਲਓ, ਕਿਆ ਨਜ਼ਾਰਾ ਦੇਖੋ, ਮਾਇਆ ਲੱਗੀ ਬੋਲਦੀ ਆ ਨਾ। ਗੁਟਕੇ ਕਰੈਂਕਾਂ ਵਾਲੇ।
ਬੜੀ ਸੀਪ ਇਹਦੇ ਮਗਰ ਆ ਤੇ ਛੋਟੀ ਸੀਪ ਇਹਦੇ ਮੂਹਰੇ ਆ। ਕੰਮ ਚੱਲਦਾ ਇਹਦਾ, ਕਟਰ ਆ ਜਾਵੇ ਤੇ ਜੋ ਵੀ ਕੰਮ ਕਰਨ ਵਾਲਾ ਤੇ ਉਹ ਕਰ ਲਿਆ। ਮੱਕੀ ਵਾਸਤੇ ਤਿਆਰ ਹੋ ਰਹੀ ਆ ਮਸ਼ੀਨ, ਮੱਕੀ ਤੇ ਚਲਾਵਾਂਗੇ ਮਿੱਤਰੋ ਆਪਾਂ। ਦੇਖੋ ਹੁੱਕ ਕਿੰਨੀ ਘੈਂਟ ਲੱਗੀ ਹੋਈ ਆ ਤੇ ਸਪੈਂਡਲ ਕਰੋ ਚੈੱਕ। ਥ੍ਰੈਸ਼ਰ ਵਾਲੀ ਪੁਲੀ ਤੇ ਨਾਲ ਲੱਗੀ ਆ ਮੋਟਰ, ਇੱਥੋਂ ਹੀ ਚੱਕਰ ਵੱਧਦੇ ਘਟਦੇ ਨੇ ਇਹਦੇ। ਤਿਆਰੀ ਚੱਲਦੀ ਆ ਮੱਕੀ ਵਾਸਤੇ ਮਿੱਤਰੋ, ਸੈਟਿੰਗ ਫੈਟਿੰਗ ਜੋ ਵੀ ਆ ਸਾਰਾ। ਬਾਸਕਟ ਪਾਈ ਆ ਵਿੱਚ, ਫੀਡਰ ਖੋਲ੍ਹਿਆ ਆਪਾਂ ਕਣਕ ਵਾਲੇ ਕਟਰ ਦੇ ਵਿੱਚ। ਆਪਾਂ ਕਰਦੇ ਹਾਂ ਰੈਡੀ ਟਰੈਕ ਵਾਲੀ ਨੂੰ ਲੱਗੇ ਆ ਅੱਜ 2 ਘੰਟੇ ਲਾਉਣੇ ਆ। ਉਦਣ ਖੋਲਤੀ ਤੀ ਤੇ ਮੁੜ ਕੇ ਆਪਣਾ ਲੱਗਿਆ ਨਹੀਂ ਟਾਈਮ। ਅੱਜ ਮੈਂ ਕਿਹਾ ਵਿਹਲੇ ਤੀ, 2-4 ਘੰਟੇ ਲਾ ਕੇ ਇਹਨੂੰ ਕਰਦੇ ਆ ਫਿੱਟ। ਮੱਕੀ ਵਾਲਾ ਸਮਾਨ ਇਹਦੇ 'ਚ ਪਾਉਣੇ ਆ। ਪਰਮਾਤਮਾ ਦੇ ਘਰ ਦਾ ਕੋਈ ਪਤਾ ਨਹੀਂ ਕੀ ਕਰਨਾ, ਤਿਆਰ ਕਰਕੇ ਖੜਾਉਣੇ ਆ। ਜੇ ਹੋਰ ਨਹੀਂ ਆਪਣੀ ਤਾਂ ਕੱਟੀ ਜਾਊਗੀ ਟਾਈਮ ਨਾਲ। ਬਾਕੀ ਜਿਵੇਂ ਆਉਣਗੇ ਵੀਰਾਂ ਦੇ ਸੁਨੇਹੇ ਫਿਰ ਉੱਦਾਂ ਦੇਖਾਂਗੇ ਜੋ ਵੀ ਹੋਊਗਾ। ਰੈਡੀ ਕਰਕੇ ਖੜਾਉਣੇ ਆ। ਜੱਸਾ ਬਾਈ ਤੇ ਦੋਏ ਲੱਗੇ ਹੋਏ ਆ ਆਪਾਂ ਨਾਲ। ਮੇਰੇ ਵੀਰਿਓ, ਬਾਸਕਟ ਕਰਤੀ ਫਿੱਟ, ਆ ਦੇਖੋ ਓਕੇ ਦੀ ਰਿਪੋਰਟ। ਪਾਉਣੇ ਆ ਖੁਰਲੀ, ਖੁਰਲੀ ਪਾ ਕੇ ਸਿੱਟਦੇ ਆ ਇਹ 'ਚ ਥ੍ਰੈਸ਼ਰ। ਕੰਮ ਤੇ ਤਾਂ ਕੋਈ ਜ਼ਿਆਦਾ ਨਹੀਂ, ਲੱਗੇ ਨਹੀਂ ਹੋਇਆ, ਕਈ ਦਿਨ ਹੋ ਗਏ, ਬਹੁਤ ਦਿਨ ਖੋਲੀ ਨੂੰ। ਤੇ ਕਰਦੇ ਆ ਫਿਟਿੰਗ ਇਹਦੀ। ਤੇ ਬਰਮ ਵਾਲੇ ਚੱਕਰ ਵੀ ਸੈੱਟ ਕਰਤੇ, ਪਹਿਲਾਂ ਝੋਨੇ ਵਾਲੇ ਕਰੇ ਵੀ ਤੀ, ਆਹ ਪੁਲੀ ਬਦਲਤੀ ਆਪਾਂ ਨੇ, ਆਹ ਪੁਲੀ ਪਾਤੀ ਇਹਦੀ, ਆਹ ਕੱਢਤੀ ਰੈਡੀ ਦੀ। ਪਹਿਲਾਂ 10 ਦੀ ਪਾਈ ਵੀ ਤੇ ਹੁਣ 12 ਦੀ ਪਾਤੀ। ਜੋ ਜੋ ਕੰਮ ਆ ਸਾਰਾ ਕਰਦੇ ਆ। ਤੇ ਝੋਨੇ ਵਾਲੀ ਪੁਲੀ ਆ ਕੱਢਤੀ, ਇਹ ਵੀ 10-10 ਦੀ ਚੱਲਦੀ ਤੀ, ਹੁਣ ਇਹਦੀ ਜਗ੍ਹਾ ਪਾਉਣੀ ਆ 16 ਦੀ ਪੁਲੀ, ਨਾ 15 ਦੀ, 15 ਇੰਚੀ ਪੁਲੀ ਪਾਉਣੀ ਆ ਇਹਦੀ ਜਗ੍ਹਾ ਉਰੇ ਥ੍ਰੈਸ਼ਰ ਨੂੰ। ਫਿਰ ਮੱਕੀ ਵਾਲੇ ਚੱਕਰ ਬਣ ਜਾਣਗੇ, ਕਿਉਂਕਿ ਇਹ ਪੁਲੀਆਂ ਤੋਂ ਹੀ ਵਾਧੇ ਘਟਦੇ ਨੇ, ਦੂਏ ਲੋਟ ਨਹੀਂ ਹੈਗਾ ਵੀ ਹੈਂਡਲ ਮਾਰਿਆ ਜਿੱਧਰ ਨੂੰ ਮਰਜ਼ੀ ਘੁਮਾਤਾ। ਪੁਲੀਆਂ ਤੋਂ ਹੀ ਵਧਣੇ ਘਟਣੇ ਨੇ ਇਹਦੇ। ਪੁਲੀ ਜਿੰਨੇ ਨੰਬਰ ਪਾਈ ਜਾਣਗੇ, ਉਸ ਹਿਸਾਬ ਨਾਲ ਚੱਕਰ ਤੁਹਾਡੇ ਵਧੀ ਘਟੀ ਜਾਣਗੇ, ਜੋ ਵੀ ਜਿੱਦਾਂ ਵੀ ਕਰਨਾ ਆਪਾਂ ਨੇ। ਰੀਪਰ ਵਾਲਾ ਕੰਮ ਹੈ ਇਹਦਾ। ਮਿੱਤਰੋ, ਥ੍ਰੈਸ਼ਰ ਕਰਤਾ ਆਪਾਂ ਫਿੱਟ ਇਹਦਾ, ਪਾਤੀ ਸ਼ਾਫਟ, ਬਾਸਕਟ ਦੀ ਸੈਟਿੰਗ ਬੰਨ੍ਹ ਬੰਨ੍ਹ ਰਹੇ ਆ ਮੱਕੀ ਦੇ ਹਿਸਾਬ ਨਾਲ। ਨਿਬੜ ਗਿਆ ਕੰਮ ਸਮਝ ਲਓ, ਫੀਡਰ ਏ ਪਾਉਣਾ।
ਹਾਂਜੀ, ਫੋਰ ਵੀਲ ਵਾਲਾ ਸਿਸਟਮ ਲੱਗੇ ਹੋਏ ਤੇ ਫਿੱਟ ਕਰਨ, ਉਰੇ ਤੱਕ ਕਰਤਾ ਫਿੱਟ। ਆ ਲਓ, ਤੁਹਾਡੇ ਸਾਹਮਣੇ ਹੀ ਆ, ਦੇਖੋ। ਇਹ ਜ਼ਰੂਰੀ ਤੀ ਮਿੱਤਰੋ, ਫਿਰ ਟਾਈਮ ਨਹੀਂ ਲੱਗਣਾ। ਪਰਮਾਤਮਾ ਦੇ ਘਰ ਦਾ ਕੋਈ ਪਤਾ ਨਹੀਂ ਕੀ ਕਰ ਦੇਵੇ, ਕਦ ਕਰ ਦੇਵੇ, ਉਹਦੇ ਕਰਕੇ ਟੰਗ ਤਾਂ ਲਿਆ ਤੀ ਤੇ ਫਿੱਟ ਕਰਨਾ ਵੀ ਜ਼ਰੂਰੀ ਤੀ। ਕਰ ਗਏ ਫਿੱਟ ਬੰਦੇ। ਆਪਾਂ ਗਏ ਵੇ ਤੀ ਕੰਮ। ਕੰਮ ਤੈਨੂੰ ਕੁਛ ਵੀ ਨਹੀਂ ਲੱਗਦਾ ਕਰਨ ਨੂੰ ਫਿੱਟ ਟਾਈਮ ਤਾਂ। ਆਹ ਲਓ, ਤੁਹਾਡੇ ਸਾਹਮਣੇ ਹੀ ਆ, ਕਰੋ ਚੈੱਕ। ਖੋਲ ਕੇ ਰੱਖਿਆ ਤੀ ਇਹ, ਮੈਂ ਕਿਹਾ ਕਣਕ 'ਚ ਕਾਹਨੂੰ ਘਸਾਉਣਾ, ਕੋਈ ਫਾਇਦਾ ਨਹੀਂ। ਉਹ ਲਓ, ਲਾ ਗਏ, ਕਰ ਗਏ ਜੁਆਇੰਟ। ਬਾਕੀ ਸਾਰਾ ਕੰਮ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਪਹਿਲਾਂ ਕਰ ਲਿਆ ਤੀ ਇਹਦਾ। ਗਏ ਤੀ ਇੱਕ ਵੀਰ ਦੇ ਕੱਟਣ, ਉੱਥੇ ਫਿਰ ਹਲੇ ਧੱਕਾ ਹੀ ਕਰਦੇ ਨੇ ਕਿਸਾਨ ਭਰਾ, ਮੰਨਦੇ ਹੈ ਨਹੀਂ। ਮੈਂ ਤਾਂ ਕਿਹਾ ਸੀ, ਮੈਂ ਕਿਹਾ 2 ਦਿਨ ਖੜਾ ਲਓ, ਕਹਿੰਦੇ ਨਹੀਂ ਜੀ ਵੱਢਣੀ ਹੈ। ਜਦ ਜਾ ਕੇ ਮਸ਼ੀਨ ਚੱਲੀ ਤੇ ਫਿਰ ਮਾੜੇ ਮੋਟੇ ਦਾਣੇ ਫਿੱਸੇ, ਇੱਕ ਤਾਂ ਊਂ ਪਾਣੀ ਕਿੰਨੀ ਸੁਕਾਈ ਪਈ ਆ, ਫਿਰ ਕਹਿੰਦਾ ਜੀ ਰਹਿਣ ਦਿਓ ਵੀ ਐਂ ਹੁੰਦਾ। ਫਿਰ ਆ ਕੇ ਚਲੋ ਇਹਨਾਂ ਨੇ ਆਹ ਕੰਮ ਕਰ ਲਿਆ, ਇਹ ਵੀ ਜ਼ਰੂਰੀ ਤੀ ਬਹੁਤ। ਬਾਕੀ ਹੁਣ ਓਕੇ ਆ ਰਿਪੋਰਟ ਆਪਣੀ ਮਸ਼ੀਨ ਦੀ, ਗੁੱਡ ਆ ਸਾਰਾ ਕੰਮ। ਹੁਣ ਚੱਲੀ ਜਾਊ ਦਿਨ ਰਾਤ, ਕਿਉਂਕਿ ਇਹਨਾਂ ਦਾ ਜ਼ੋਰ ਪੈਣਾ ਹੀ ਪੈਣਾ ਮੱਕੀ ਦਾ। ਇਹਦਾ ਵੀ ਕੰਮ ਆਪਣਾ ਇੱਥੇ ਆ ਕੇ ਥੋੜਾ ਜਿਹਾ ਅੜ ਗਿਆ। ਜਿਹੜਾ ਉਰੇ ਨਟ ਹੁੰਦਾ, ਜਿਹਦੇ ਨਾਲ ਇਹਦੀ ਸੈਟਿੰਗ ਹੁੰਦੀ ਹੈ, ਤੇ ਉਹ ਇੱਕ ਦੀਆਂ ਚੂੜੀਆਂ ਖਰਾਬ ਨਿਕਲ ਗਈਆਂ ਇਹਦੀਆਂ, ਆਹ ਨਟ ਦੀਆਂ, ਜਿਹੜਾ ਉਰੇ ਕੱਸਿਆ ਜਾਂਦਾ, ਜਿਹਦੇ ਨਾਲ ਐਡਜਸਟਮੈਂਟ ਹੁੰਦੀ ਆ, ਉਹਦੇ ਕਰਕੇ ਖੜ ਗਿਆ। ਤੇ ਉਹ ਕੰਮ ਤਾਂ ਪਿਆ। ਚਲੋ, ਇਹਦੀ ਤਾਂ ਵੈਸੇ ਆਪਾਂ ਨੂੰ ਪਰਮਾਤਮਾ ਕੰਨੀ ਉਹੀ ਹੈ ਵੀ ਆਪਾਂ ਕਹਿੰਦੇ ਆ ਵੀ ਨਾ ਲੋੜ ਪਵੇ, ਸਾਰੇ ਕਿਸਾਨ ਭਰਾਵਾਂ ਦੀ ਇੱਕ ਨੇ ਵੱਢੀ ਜਾਵੇ। ਤੇ ਇਹ ਤਾਂ ਚਲੋ ਊਂ ਤਿਆਰ ਕਰ ਲਈ। ਤਿਆਰ ਕਰਨ ਦਾ ਰੀਜਨ ਇਹ ਹੈ ਕਿਉਂਕਿ ਫਿਰ ਜਦੋਂ ਝੋਨਾ ਝਾਨਾ ਲਾਉਣ ਲੱਗ ਗਏ ਜਾਂ ਕੁਛ ਹੋਰ ਵੀ, ਕਿਤੇ ਅਚਾਨਕ ਪਰਮਾਤਮਾ ਨੇ ਪਾਤਾ, ਕਿਉਂ ਵੀਰਾਂ ਦੇ ਫੋਨ ਆਉਣ ਲੱਗ ਜਾਣਗੇ, ਉਹਦੇ ਕਰਕੇ ਜੇ ਤਿਆਰ ਹੋਊ ਤਾਂ ਠੀਕ ਹੈ, ਜੇ ਨਹੀਂ ਮੈਂ ਤਾਂ ਕਹਿਣਾ ਵੀ ਨਾ ਪਵੇ, ਵਧੀਆ ਗੱਲ ਹੈ, ਸਾਰੇ ਕਿਸਾਨ ਭਰਾਵਾਂ ਦੀ ਸੁੱਖੀ ਸਾਂਦੀ ਵੱਢੀ ਜਾਵੇ, ਕਿਉਂਕਿ ਫਿਰ ਇਹਦਾ ਤੁਹਾਨੂੰ ਪਤਾ ਕਿਸਾਨ ਭਰਾਵਾਂ ਤੇ ਖਰਚਾ ਵੀ ਵੱਧ ਪੈਂਦਾ ਹੈ ਮਸ਼ੀਨ ਦਾ, ਕੋਈ ਫਾਇਦਾ ਤਾਂ ਹੈ ਨਹੀਂ ਵੈਸੇ, ਕਿਉਂ ਲੈਣਾ ਪੈਂਦਾ ਸਾਰਾ, ਜਿੰਨੀ ਵੀ ਮੱਕੀ ਹੁੰਦੀ ਆ, ਫਸਲ ਕੋਈ ਵੀ ਆ, ਫਿਰ ਬਾਹਰ ਪਾਉਣੀ ਪੈਂਦੀ ਆ ਗਿੱਲੇ 'ਚ, ਉਹਦੇ ਕਰਕੇ ਖਰਚਾ ਆਪਣੇ ਤੇ ਵੀ ਆਉਂਦਾ, ਉਹਦੇ ਕਰਕੇ ਆਪਾਂ ਨੂੰ ਲੈਣਾ ਪੈਂਦਾ। ਇਹਦਾ ਤਾਂ ਲੋੜ ਨਾ ਪਵੇ ਤਾਂ ਬਾਹਲੀ ਵਧੀਆ ਗੱਲ ਹੈ, ਇਹਦਾ ਇੱਕ ਨੇ ਖੜੀ ਰਹਿ ਜਾਵੇ, ਕੋਈ ਚੱਕਰ ਨਹੀਂ। ਪਰ ਬਾਕੀ ਪਰਮਾਤਮਾ ਦੇ ਘਰ ਦਾ ਕੋਈ ਪਤਾ ਨਹੀਂ ਵੀ ਉਹਨੇ ਕੀ ਕਰਨਾ ਕੀ ਨਹੀਂ, ਜੋ ਉਹਨੂੰ ਮਨਜ਼ੂਰ ਆ ਉਹੀ ਹੋਣਾ। ਇਸ ਕਰਕੇ ਆਪਾਂ ਇਹਨੂੰ ਲੱਗੇ ਆ ਤਿਆਰ ਕਰਨ। ਜੇ ਲਈ ਆ ਤਾਂ ਚਲਾਉਣੀ ਵੀ ਪੈਣੀ ਓ ਆ।
ਬਾਕੀ ਜਿਵੇਂ ਪਰਮਾਤਮਾ ਦੇ ਨੂੰ ਰਾਜੀ ਆ, ਹੋਣਾ ਤਾਂ ਉਹੀ ਕੁਛ ਆ। ਆਪਾਂ ਤਾਂ ਬਹੁਤ ਕੁਛ ਸੋਚਦੇ ਆ।